ਆਪਕੋ ਤੋਂ ਮੈਂ ਕੀ ਕਹਾਂ ਅਸੀਂ ਪੰਜਾਬੀਆਂ ਅੱਜ ਹੁਣੀ ਮੈਂ ਇੱਕ ਵਿਆਹ ਦੇ ਵਿੱਚ ਗਿਆ ਤੇ ਮੇਰੀ ਤਾਂ ਸ਼ਰਮ ਦੇ ਨਾਲ ਅੱਖਾਂ ਝੁਕ ਗਈਆਂ ਸਾਰੇ ਇੱਕ ਜਾਣਨੇ ਵਾਲੇ ਦੀ ਸ਼ਾਦੀ ਸੀ ਉੱਥੇ ਕੀ ਦੇਖਿਆ ਭਈ ਐਡਾ ਵੱਡਾ ਵਿਆਹ ਆ ਕਰੋੜਾਂ ਰੁਪਈਆ ਵਿਆਹ ਦੇ ਉੱਤੇ ਲਾ ਦਿੱਤਾ ਤੇ ਜਦੋਂ ਲਾੜੀ ਆਈ ਨਾ ਉਹਦੇ ਸਿਰ ਤੇ ਰਪਟਾ ਬਾਹਾਂ ਵੀ ਨੰਗੀਆਂ ਢਿੱਡ ਵੀ ਨੰਗਾ ਤੇ ਵੱਡੇ ਵੱਡੇ ਲੋਕ ਉੱਥੇ ਫਿਰ ਰਹੇ ਐ ਇਹਦਾ ਮਤਲਬ ਸਾਡੀ ਗੈਰਤ ਹੀ ਤਾਂ ਮਰ ਗਈ ਕਿ ਹੁਣ ਲੋਕੀ ਸਾਡੀ ਧੀ ਨੂੰ ਗੰਦੀ ਨਿਗਾਹ ਨਾਲ ਵੇਖਣ ਤੇ ਸਾਡੇ ਤੇ ਕੋਈ ਫਰਕ ਨਹੀਂ ਪੈਂਦਾ ਇਹਨੂੰ ਹੀ ਕਹਿੰਦੇ ਐ ਕਿ ਕਿਸੇ ਦੀ ਅਣਖ ਮਰ ਜਾਣਾ ਅਣਖ ਇਹ ਕਿ ਮੇਰੇ ਵਧੀਆ ਕੱਪੜੇ ਪਾਏ ਹੋਣ ਅਨਕ ਹੈ ਨਹੀਂ ਹੈ ਕਿ ਮੈਂ ਮਹਿੰਗੀ ਗੱਡੀ 'ਚ ਉਤਰਾਂ ਅਨਕ ਏ ਨਹੀਂ ਹੈ ਕਿ ਮੇਰੇ ਕੋਲ ਕੋਠੀ ਵੱਡੀ ਹੋਵੇ ਅਣਖ ਇਹ ਹੈ ਕਿ ਕੋਈ ਐਰਾ ਗੈਰਾ ਸਾਡੇ ਵੱਲ ਅੱਖ ਚੱਕ ਕੇ ਨਵੇਖੇ ਅਣਖ ਇਹ ਹੈ ਕਿ ਕਿਸੇ ਦੀ ਗੰਦੀ ਨਿਗਾਹ ਮੇਰੀ ਬੇਟੀ ਤੇ ਨਾ ਪਵੇ ਅਣਖ ਇਹ ਹੈ ਕਿ ਸਾਡੀ ਧੀ ਪਹਿਣ ਵੱਲ ਕੋਈ ਗੰਦਾ ਇਰਾਦਾ ਕਰਕੇ ਆਪਸ ਵਿੱਚ ਮਜ਼ਾਕ ਨਾ ਕਰੇ ਅੱਜ ਅਗਰ ਅਸੀਂ ਜਾਂ ਆਪਣੇ ਵਿਆਹ ਦੇ ਵਿੱਚ ਹੀ ਆਪਣੀ ਧੀ ਦੇ ਸਿਰ ਤੇ ਰੁਪਟਾ ਹੜਾ ਦਿੱਤਾ ਇਹਦਾ ਮਤਲਬ ਅਸੀਂ ਦੌਲਤਮੰਦ ਹੋ ਗਏ ਹਾਂ ਹੁਣ ਅਸੀਂ ਅਣਖ ਹੀ ਨਹੀਂ